ਮੈਂ ਸਰਵਣ ਸਿੰਘ ਪੰਦੇੜ ਦੋਵਾਂ ਫੋਰਮਾਂ ਵੱਲੋਂ ਜਿਹੜਾ ਕੱਲ ਦਾ 2 ਘੰਟੇ ਦਾ ਰੇਲ ਰੁਕੋ ਅੰਦੋਲਨ ਆ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਮਤਾਵਾਂ ਭੈਣਾਂ ਨੂੰ ਅਪੀਲ ਕਰਦਾ ਫੇ ਲਗਭਗ 22 ਜ਼ਿਲ੍ਹਿਆਂ ਵਿੱਚ ਦੇਵੀ ਦਾਸਪੁਰਾ ਅੰਮ੍ਰਿਤਸਰ ਸਮੇਤ ਤੇ ਦੂਗਾ ਪੂਰੇ ਭਾਰਤ ਵਿੱਚ ਰੇਲ ਰੁਕੋ ਅੰਦੋਲਨ ਆ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਰੇਲਾਂ ਤੇ ਪਹੁੰਚਿਆ ਜਾਵੇ ਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ ਜਿਵੇਂ ਕੱਲ ਰਮਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਵੀ ਕਿਸਾਨ ਆਗੂਆਂ ਨੂੰ ਜਿਹੜੇ ਇਸ ਕੰਮਾਂ ਲਈ ਜ਼ਿੰਮੇਵਾਰ ਆ ਜਿਹੜੇ ਝੋਨੇ ਦੀ ਖਰੀਦ ਨਹੀਂ ਹੋ ਰਹੀ ਜਾਂ ਜੋ ਕਰਾਈਸਿਸ ਕਿਸਾਨੀ ਵਿੱਚ ਆ ਰਿਹਾ ਜਾਂ ਉਹਨਾਂ ਨੂੰ ਕੀ ਪਤਾ ਹੈਗਾ ਵੀ ਡੀਜ਼ਲ ਦੀਆਂ ਦਾ ਦੂਜੀਆਂ ਤੀਜੀਆਂ ਸਮੱਸਿਆਵਾਂ ਕਿਸਾਨਾਂ ਨੂੰ ਹੈਗੀਆਂ ਉਹ ਵਰਗ ਲਾਉਂਦੇ ਆ ਕਿਸਾਨਾਂ ਨੂੰ ਤਾਂ ਰਮਨੀਤ ਬਿੱਟੂ ਜੀ ਤੁਹਾਨੂੰ ਕਹਿਣਾ ਚਾਹੁੰਦੇ ਆ ਜੇ ਹੁੰਦੇ ਨਾ ਤੁਹਾਡੇ ਮਰੇ ਜੀਪ ਥੱਲੇ ਦੇ ਕੇ ਕਿਸੇ ਨੇ ਮਾਰੇ ਹੁੰਦੇ ਤਤ ਤੁਹਾਡੇ ਕਾਲਜੇ ਨੂੰ ਪੈਂਦਾ ਹੱਥ ਤੇ ਤੁਹਾਨੂੰ ਮਿਲਦਾ ਨਾ ਇਨਸਾਫ ਔਰ ਜਿਨ੍ਹਾਂ ਨੇ ਤੁਹਾਡੇ ਮਾਰੇ ਹੁੰਦੇ ਉਹਨਾਂ ਨੂੰ ਜ਼ਮਾਨਤਾ ਦੇ ਕੇ ਬਾਹਰ ਕਢਾਇਆ ਹੁੰਦਾ ਤਾਂ ਫਿਰ ਤੁਹਾਨੂੰ ਪੁੱਛਦੇ ਵੀ ਤੁਹਾਡੇ ਦਿਲ ਤੇ ਕੀ ਬੀਤਦੀ ਆ ਤੋਂ ਸ਼ਰਯਮ ਜਿਹੜੀ ਪਾ ਪਾ ਪਾਰਟੀ ਦੇ ਵਿੱਚ ਰਬਨੀਤ ਬਿੱਟੂ ਜੀ ਆ ਉਹਦੇ ਮੰਤਰੀ ਜਿਹੜੇ ਸਾਬਕਾ ਮੰਤਰੀ ਉਹਦੇ ਮੁੰਡੇ ਨੇ ਥਾਰ ਗੱਡੀ ਚੜਾਈ ਸਾਡੇ ਕਿਸਾਨਾਂ ਤੇ ਪੱਤਰਕਾਰ ਤੇ ਸ਼ਰਯਮ ਕਤਲ ਕੀਤਾ ਵਾ ਤੇ ਮੰਤਰੀ ਦੇ ਮੁੰਡੇ ਨੂੰ ਜ਼ਮਾਨਤ ਦੇ ਕੇ ਬਾਹਰ ਕਢਾਇਆ ਗਿਆ ਮੰਤਰੀ ਦੇ ਭਰਾ ਨੂੰ ਜਿਹੜਾ ਵਾ ਉਹ ਬਾਹਰ ਕਢਾਇਆ ਗਿਆ ਵਾ ਤੇ ਬਾਕੀਆਂ ਨੂੰ ਜ਼ਮਾਨਤਾ ਦੇਣ ਦੀ ਤਿਆਰੀ ਹੋ ਰਹੀ ਆ ਕਿਉਂ ਨਾ ਇਨਸਾਫ ਲਈ ਲੜੀਏ ਇਹ ਤੋਂ ਬਾਅਦ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ 2014 ਤੋਂ ਪਹਿਲੋਂ ਵਰ ਕਰਾਇਆ ਸਾਨੂੰ ਭਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ ਉਹ ਏ ਵੀ ਕਿਹਾ ਵੀ ਪਹਿਲੀ ਕੈਬਨਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਸੀ 2250 ਅੰਸਾਰ ਫਸਲਾਂ ਦੇ ਭਾਅ ਦੇਣੇ ਸੀ ਬਿੱਟੂ ਸਾਹਿਬ ਤੇ ਥੋੜੀ ਪਾਰਟੀ ਨੇ ਸੁਪਰੀਮ ਕੋਰਟ ਹਲਫਨਾਮਾ ਦਿੱਤਾ ਵੀ ਅਸੀਂ ਦੇ ਨਹੀਂ ਸਕਦੇ ਹੈਗੇ 2019 ਚ ਕਿਸਾਨਾਂ ਦੀ ਆਮਦਨ ਦੁਗਣੀ ਕਰਨ ਦਾ ਤੁਸੀਂ ਫੈਸਲਾ ਵਰਗ ਲਾਉਂਦੇ ਤਾਂ ਤੁਸੀਂ ਜੇ ਅਸੀਂ ਪਹਿਲੋਂ ਵੀ ਪ੍ਰੈਸ ਨੂੰ ਕਿਹਾ ਸੀ ਵੀ ਪਹਿਲੋਂ ਅਮਦ ਸ਼ਾਹ ਜੀ ਫਿਰ ਕੰਗਨਾਰ瑙ਦੀ ਫਿਰ ਖੱਟੜ ਸਾਹਿਬ ਤੇ ਬਾਅਦ ਚ ਸੀ ਕੈਸੀ ਰਵਨੀਤ ਬਿੱਟੂ ਦਾ ਬਿਆਨ ਵੀ ਆਊਗਾ ਆ ਗਿਆ ਸਾਨੂੰ ਪਤਾ ਸੀ ਤੋਂ ਨਾਗਪੁਰ ਤੋਂ ਸਾਰੀ ਸਿਆਸਤ ਤੈ ਹੁੰਦੀ ਆ ਰਵਨੀਤ ਬਿੱਟੂ ਜੀ ਨੂੰ ਚੁਣਿਆ ਹੀ ਇਸ ਕਰਕੇ ਗਿਆ ਸੀ ਇੱਕ ਪੱਗ ਵਾਲਾ ਬੰਦਾ ਚਾਹੀਦਾ ਜਿਹੜਾ ਜਿਹੜਾ ਕੱਲ ਲਗਾਤਾਰ ਕਿਸਾਨ ਲੀਡਰਾਂ ਨੂੰ ਗਾਲ੍ਹਾਂ ਕੱਢਦਾ ਰਹੇ ਬਿੱਟੂ ਜੀ ਆਪਣੀ ਪਾਰਟੀ ਵੇਖ ਲਓ ਤੁਹਾਡੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਬੈਠੇ ਆ ਜਦੋਂ ਤੁਸੀਂ ਮੰਤਰੀ ਬਣੇ ਜੇ ਉਦੋਂ ਦੀ ਸਾਰੀ ਭਾਜਪਾ ਨਾਰਾਜ਼ ਹੋ ਕੇ ਬੈਠੀ ਪਈ ਆ ਆਪਣੇ ਘਰ ਛਾਤੀ ਮਾਰ ਲਓ ਕੌੜ ਕੀ ਬੰਡਿਆ ਇਸ ਕਰਕੇ ਅਰ ਜਿਹੜੀ ਖਰੀਦ ਨਹੀਂ ਸ਼ੁਰੂ ਹੋਈ ਕੱਲ ਆੜਤੀ ਹੜਤਾਲ ਤੇ ਨੇ ਮਜ਼ਦੂਰ ਹੜਤਾਲ ਤੇ ਨੇ ਮਿਲਰਾਂ ਦਾ ਆਰਡਰ ਵਾਲਾ ਚੱਲ ਰਿਹਾ ਦੇਖੋ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਬਿੱਟੂ ਸਾਹਿਬ ਤੁਹਾਡੇ ਸਰਕਾਰ ਇਸ ਕੰਮ ਲਈ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਆ ਤੁਸੀਂ ਪੰਜਾਬ ਨਾ ਬਦਲੇ ਦੀ ਭਾਵਨਾ ਨਾਲ ਸਭ ਕੁਝ ਕਰ ਰਹੇ ਜੇ ਅਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਆ ਇਹ ਤਿੰਨੇ ਵਰਗ ਆੜਤੀ ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਵੇ ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ ਔਰ ਜਿਹੜੇ ਪਾਪ ਕਮਾਏ ਆ ਰਵਨੀਤ ਬਿੱਟੂ ਜੀ ਦੀ ਪਾਰਟੀ ਨੇ ਜਿਹੜੇ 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 ਸਾਡੇ ਖੂਨ ਨਾ ਹੱਥ ਰੰਗੇ ਨਾ ਸ਼ਹੀਦ ਸੁਭ ਕਰਨ ਦੀ ਸ਼ਹੀਦੀ ਨਾ ਔਰ ਜਿਵੇਂ 433 ਜ਼ਖਮੀ ਕੀਤੇ ਆ ਜਿਵੇਂ ਫਸਲ ਲਗਾਈ ਸੀ ਕਿੱਲਾਂ ਦੀ ਬਿੱਟੂ ਸਾਹਿਬ ਆ ਗਿਆ ਸਮਾਂ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ ਅਸੀਂ ਕਹਿੰਨੇ ਵੀ ਹੁਣ ਵੱਧ ਚੜ ਕੇ ਲੋਕ ਆਉਣਗੇ ਕੰਮ ਛੱਡ ਕੇ ਵੀ ਆਉਣਗੇ ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ ਕੰਮ ਕਰਿਆ ਵੱਧ ਚੜ ਕੇ ਹੁੰਦੇ ਹੁੰਦਿਆ ਤੇ ਵੱਧ ਚੜ ਕੇ ਰੇਲ ਰੋਕੋ ਅੰਦੋਲਨ ਕੱਲ ਦਾ ਹੋਊਗਾ ਧੰਨਵਾਦ